ਥਾਪੀ ਨਾ ਮਰਵਾਇਆ ਕਰੋ, ਖੁੜਕ ਮੁੜ ਕੁੱਟਦੇ ਆ ਰਾਤ ਨੂੰ ਉਹ।
ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel All Rounder ਅੱਠ ਸੌ ਪਚਵੰਜਾ ਤੇ। ਲੈ ਕੇ ਆਏ ਆ video Kabaddi tournament final result, ਜੋ ਕੱਲ ਬਾਈ ਮਾਰਚ ਨੂੰ ਬਾਰਾਂ ਜਗ੍ਹਾ ਤੇ Kabaddi tournament ਕਰਵਾਏ ਗਏ ਸਨ। ਕੱਲ ਕੌਣ ਕਿੱਥੋਂ ਬੈਸਟ ਰੇਡਰ ਤੇ ਜਾਫੀ ਬਣਿਆ ਤੇ Aalto ਕਾਰਾਂ ਤੇ ਮੋਟਰਸਾਈਕਲ ਤੇ ਹੋਰ ਨਗਦ ਰਾਸ਼ੀਆਂ ਦੇ ਵੱਡੇ ਇਨਾਮ ਕਿਹੜੇ ਖਿਡਾਰੀਆਂ ਨੇ ਜਿੱਤੇ ਤੇ ਪੂਰੀ ਜਾਣਕਾਰੀ ਦੇਵਾਂਗੇ, ਤੇ ਪੂਰੀ ਵੀਡੀਓ ਦੇਖਿਓ। ਤੇ ਉਸ ਤੋਂ ਪਹਿਲਾਂ ਜੇ ਤੁਸੀਂ ਇਸ ਚੈਨਲ ਤੇ ਨਵੇਂ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤੇ ਆਪਾਂ ਹਰ ਰੋਜ਼ ਦੇ Kabaddi ਟੂਰਨਾਮੈਂਟਾਂ ਦੇ ਫਾਈਨਲ ਰਿਜ਼ਲਟ ਦੀ ਵੀਡੀਓ ਆਪਣੇ ਚੈਨਲ ਤੇ ਲੈ ਕੇ ਆਉਂਦੇ ਆ। ਤੇ ਪਹਿਲੇ Kabaddi tournament ਦੀ ਗੱਲ ਕਰੀਏ ਤਾਂ ਪਹਿਲਾ Kabaddi tournament ਲਾਖਣਾ ਤਰਨਤਾਰਨ ਦੇ ਵਿੱਚ ਕਰਵਾਇਆ ਗਿਆ ਸੀ। ਉੱਥੇ ਫਰੰਦੀਪੁਰ ਤੇ ਤੋਤਾ ਸਿੰਘ ਵਾਲੇ ਦੀਆਂ ਟੀਮਾਂ ਦੇ ਵਿਚਕਾਰ ਸੌ ਮੈਚ ਕਰਵਾਇਆ ਗਿਆ ਸੀ ਤੇ ਇਹਦੇ ਵਿੱਚੋਂ ਤੋਤਾ ਸਿੰਘ ਵਾਲਾ ਫਸਟ ਤੇ ਫਰੰਦੀਪੁਰ ਸੈਕੰਡ। ਅੱਗੇ ਗੱਲ ਕਰਦੇ ਹਾਂ ਪੈਰੋ ਮਾਨਸਾ Kabaddi tournament ਦੇ ਫਾਈਨਲ ਰਿਜ਼ਲਟ ਦੀ, ਤੇ ਉੱਥੇ ਪਹਿਲਾ ਇਨਾਮ ਇਕਤਾਲੀ ਹਜ਼ਾਰ ਤੇ ਦੂਜਾ ਇਨਾਮ ਇਕੱਤੀ ਹਜ਼ਾਰ ਸੀ ਤੇ ਬੈਸਟ ਰੇਡਰ ਤੇ ਜਾਫੀ ਦੇ ਲਈ ਫਰੀਜ਼ਾਂ ਦਿੱਤੀਆਂ ਗਈਆਂ ਸਨ। ਤੇ ਇੱਥੇ ਫਾਈਨਲ ਮੈਚ ਹੋਇਆ ਸੀ ਰੋੜੀ ਤੇ ਬਣਾ ਵਾਲੀ ਦੀਆਂ ਟੀਮਾਂ ਦੇ ਵਿਚਕਾਰ, ਇਹਦੇ ਵਿੱਚੋਂ ਬਣਾ ਵਾਲੀ ਸੈਕੰਡ ਤੇ ਰੋੜੀ ਫਸਟ। ਤੇ ਇੱਥੋਂ ਦੇ ਬੈਸਟ ਰੇਡਰ ਤੇ ਜਾਫੀ ਦੀ ਗੱਲ ਕਰੀਏ ਤਾਂ ਇੱਥੋਂ ਬੈਸਟ ਰੇਡਰ ਬਣੇਗਾ ਗੋਰੀ ਰੋੜੀ ਵਾਲਾ, ਅੱਠ ਕਬੱਡੀਆਂ ਪਾ ਕੇ ਅੱਠ ਨੰਬਰ ਲੈਤੇ। ਤੇ ਬੈਸਟ ਜਾਫੀ ਦੀ ਗੱਲ ਕਰੀਏ ਤਾਂ ਬੈਸਟ ਜਾਫੀ ਬਣੇਗਾ ਰਿੰਕੂ ਰੋੜੀ ਵਾਲਾ, ਸੱਤ ਟੱਚ ਲੈ ਕੇ ਚਾਰ ਜੱਫੇ ਲਾਏ। ਅੱਗੇ ਗੱਲ ਕਰਦੇ ਹਰਨਾਮਪੁਰਾ ਲੁਧਿਆਣਾ Kabaddi tournament ਦੇ ਫਾਈਨਲ ਰਿਜ਼ਲਟ ਦੀ, ਤੇ ਉੱਥੇ ਪਹਿਲਾ ਇਨਾਮ ਇਕਾਹਠ ਹਜ਼ਾਰ ਤੇ ਦੂਜਾ ਇਨਾਮ ਇਕਤਾਲੀ ਹਜ਼ਾਰ ਸੀ ਤੇ ਬੈਸਟ ਰੇਡਰ ਤੇ ਜਾਫੀ ਦੇ ਲਈ ਐਲਈਡੀਆਂ ਦਿੱਤੀਆਂ ਗਈਆਂ ਸਨ। ਤੇ ਇੱਥੇ ਫਾਈਨਲ ਮੈਚ ਹੋਇਆ ਸੀ ਗੜੀ ਤਰਖਾਣਾ ਤੇ ਕੜਿਆਣੇ ਦੀਆਂ ਟੀਮਾਂ ਦੇ ਵਿਚਕਾਰ, ਇਹਦੇ ਵਿੱਚੋਂ ਕੜਿਆਣਾ ਫਸਟ ਤੇ ਗੜੀ ਤਰਖਾਣਾ ਸੈਕੰਡ। ਤੇ ਇੱਥੋਂ ਦੇ ਬੈਸਟ ਰੇਡਰ ਤੇ ਜਾਫੀ ਦੀ ਗੱਲ ਕਰੀਏ ਤਾਂ ਇੱਥੋਂ ਬੈਸਟ ਰੇਡਰ ਬਣੇਗਾ ਸੱਤੀ ਜਰਗੜੀ ਵਾਲਾ, ਸੱਤ ਕਬੱਡੀਆਂ ਪਾ ਕੇ ਸੱਤ ਨੰਬਰ ਲੈਤੇ। ਤੇ ਬੈਸਟ ਜਾਫੀ ਦੀ ਗੱਲ ਕਰੀਏ ਤਾਂ ਬੈਸਟ ਜਾਫੀ ਬਣੇਗਾ ਗੋਪੀ ਕੜਿਆਣੇ ਵਾਲਾ, ਚਾਰ ਟੱਚ ਲੈ ਕੇ ਤਿੰਨ ਜੱਫੇ ਲਾਏ। ਅੱਗੇ ਗੱਲ ਕਰਦੇ ਕਲੌਂਦੀ ਸੰਗਰੂਰ Kabaddi tournament ਦੇ ਫਾਈਨਲ ਰਿਜ਼ਲਟ ਦੀ, ਤੇ ਉੱਥੇ ਪਹਿਲਾ ਇਨਾਮ ਪਚਾਸੀ ਹਜ਼ਾਰ ਤੇ ਦੂਜਾ ਇਨਾਮ ਪੈਂਹਠ ਹਜ਼ਾਰ ਸੀ ਤੇ ਬੈਸਟ ਰੇਡਰ ਤੇ ਜਾਫੀ ਦੇ ਲਈ ਬਾਰਾਂ ਬਾਰਾਂ ਹਜ਼ਾਰ ਰੁਪਏ ਦਿੱਤੇ ਗਏ ਸਨ। ਤੇ ਇੱਥੇ ਫਾਈਨਲ ਮੈਚ ਹੋਇਆ ਸੀ ਢੰਡੋਲੀ ਤੇ ਸੇਖੂਵਾਸ ਦੀਆਂ ਟੀਮਾਂ ਦੇ ਵਿਚਕਾਰ, ਇਹਦੇ ਵਿੱਚੋਂ ਸੇਖੂਵਾਸ ਸੈਕੰਡ ਤੇ ਢੰਡੋਲੀ ਫਸਟ। ਤੇ ਇੱਥੋਂ ਦੇ ਬੈਸਟ ਰੇਡਰ ਤੇ ਜਾਫੀ ਦੀ ਗੱਲ ਕਰੀਏ ਤਾਂ ਇੱਥੋਂ ਬੈਸਟ ਰੇਡਰ ਬਣੇਗਾ ਪ੍ਰਦੀਪ ਤੂਫਾਨ ਢੰਡੋਲੀ ਵਾਲਾ, ਛੇ ਕਬੱਡੀਆਂ ਪਾ ਕੇ ਪੰਜ ਨੰਬਰ ਲੈਤੇ। ਤੇ ਬੈਸਟ ਜਾਫੀਆਂ ਦੀ ਗੱਲ ਕਰੀਏ ਤਾਂ ਬੈਸਟ ਜਾਫੀ ਬਣੇਗਾ ਲੱਖਾ ਢੰਡੋਲੀ ਤੇ ਮੱਟੂ ਢੰਡੋਲੀ ਵਾਲਾ, ਦੋਨੇ ਜੁਆਇੰਟ ਬੈਸਟ ਜਾਫੀ ਬਣਿਆਗੇ। ਅੱਗੇ ਗੱਲ ਕਰਦੇ ਹਾਂ ਦੌਲਤਪੁਰਾ ਨੀਮਾ ਮੋਗਾ Kabaddi tournament ਦੇ ਫਾਈਨਲ ਰਿਜ਼ਲਟ ਦੀ, ਤੇ ਉੱਥੇ ਪਹਿਲਾ ਇਨਾਮ ਲੱਖ ਰੁਪਈਆ ਤੇ ਦੂਜਾ ਇਨਾਮ ਪਚੱਤਰ ਹਜ਼ਾਰ ਸੀ ਤੇ ਬੈਸਟ ਰੇਡਰ ਤੇ ਜਾਫੀ ਦੇ ਲਈ ਪੱਚੀ ਪੱਚੀ ਹਜ਼ਾਰ ਰੁਪਈਏ ਦਿੱਤੇ ਗਏ ਸਨ। ਤੇ ਇੱਥੇ ਫਾਈਨਲ ਮੈਚ ਹੋਇਆ ਸੀ ਸਾਫੂ ਵਾਲਾ ਤੇ ਡਗਰੂ ਦੀਆਂ ਟੀਮਾਂ ਦੇ ਵਿਚਕਾਰ, ਇਹਦੇ ਵਿੱਚੋਂ ਡਗਰੂ ਫਸਟ ਤੇ ਸਾਫੂ ਵਾਲਾ ਸੈਕੰਡ। ਤੇ ਇੱਥੋਂ ਦੇ ਬੈਸਟ ਰੇਡਰ ਤੇ ਜਾਫੀ ਦੀ ਗੱਲ ਕਰੀਏ ਤਾਂ ਇੱਥੋਂ ਬੈਸਟ ਰੇਡਰ ਬਣੇਗਾ ਰੇਸ਼ਮ ਸਲੀਨੇ ਵਾਲਾ, ਅੱਠ ਕਬੱਡੀਆਂ ਪਾ ਕੇ ਅੱਠ ਨੰਬਰ ਲੈਤੇ। ਤੇ ਬੈਸਟ ਜਾਫੀ ਦੀ ਗੱਲ ਕਰੀਏ ਤਾਂ ਬੈਸਟ ਜਾਫੀ ਬਣੇਗਾ ਸ਼ੇਰੂ ਡਗਰੂ ਵਾਲਾ, ਇੱਕ ਟੱਚ ਲੈ ਕੇ ਇੱਕ ਜੱਫਾ ਲਾਇਆ ਤੇ ਨਾਲ ਫੂਲਾ ਸੂਸਕਾ ਵਾਲਾ ਬੈਸਟ ਜਾਫੀ ਬਣੇਗਾ। ਅੱਗੇ ਗੱਲ ਕਰਦੇ ਹਾਂ ਮਦੇਵੀ ਮਲੇਰਕੋਟਲਾ Kabaddi tournament ਦੇ ਫਾਈਨਲ ਰਿਜ਼ਲਟ ਦੀ, ਤੇ ਉੱਥੇ ਪਹਿਲਾ ਇਨਾਮ ਇਕਹੱਤਰ ਹਜ਼ਾਰ ਤੇ ਦੂਜਾ ਇਨਾਮ ਇਕਵੰਜਾ ਹਜ਼ਾਰ ਸੀ ਤੇ ਬੈਸਟ ਰੇਡਰ ਤੇ ਜਾਫੀ ਦੇ ਲਈ ਪੱਚੀ ਪੱਚੀ ਹਜ਼ਾਰ ਰੁਪਏ ਦਿੱਤੇ ਗਏ ਸਨ।
ਤੇ ਇੱਥੇ ਫਾਈਨਲ ਮੈਚ ਹੋਇਆ ਸੀ ਧਨੌਰੀ ਤੇ ਮਹੌਲੀ ਦੀਆਂ ਟੀਮਾਂ ਦੇ ਵਿਚਕਾਰ, ਇਹਦੇ ਵਿੱਚੋਂ ਮਹੌਲੀ ਫਸਟ ਤੇ ਧਨੌਰੀ ਸੈਕੰਡ। ਤੇ ਇੱਥੋਂ ਦੇ ਬੈਸਟ ਰੇਡਰ ਤੇ ਜਾਫੀ ਦੀ ਗੱਲ ਕਰੀਏ ਤਾਂ ਇੱਥੋਂ ਬੈਸਟ ਰੇਡਰ ਬਣੇਗਾ ਗੋਪੀ ਮਹੌਲੀ ਵਾਲਾ, ਛੇ ਕਬੱਡੀਆਂ ਪਾ ਕੇ ਛੇ ਨੰਬਰ ਲੈਤੇ। ਤੇ ਬੈਸਟ ਜਾਫੀ ਦੀ ਗੱਲ ਕਰੀਏ ਤਾਂ ਬੈਸਟ ਜਾਫੀ ਬਣੇਗਾ ਗੋਗੀ ਬਰੇਟੇ ਵਾਲਾ, ਚਾਰ ਟੱਚ ਲੈ ਕੇ ਤਿੰਨ ਜੱਫੇ ਲਾਏ। ਅੱਗੇ ਗੱਲ ਕਰਦੇ ਹਾਂ ਸਮਰਾੜੀ ਜਲੰਧਰ Kabaddi tournament ਦੇ ਫਾਈਨਲ ਰਿਜ਼ਲਟ ਦੀ, ਤੇ ਉੱਥੇ ਪਹਿਲਾ ਇਨਾਮ ਡੇਢ ਲੱਖ ਤੇ ਦੂਜਾ ਇਨਾਮ ਲੱਖ ਰੁਪਈਆ ਸੀ ਤੇ ਬੈਸਟ ਰੇਡਰ ਤੇ ਜਾਫੀ ਦੇ ਲਈ ਇਕਵੰਜਾ ਇਕਵੰਜਾ ਹਜ਼ਾਰ ਰੁਪਏ ਦਿੱਤੇ ਗਏ ਸਨ। ਤੇ ਇੱਥੇ ਫਾਈਨਲ ਮੈਚ ਹੋਇਆ ਸੀ ਹਰਜੀਤ ਬਰਾੜ ਮਾਲਵਾ Kabaddi ਕਲੱਬ ਤੇ ਬੇ ਆਫ ਪਲਾਂਟੀ ਨਿਊਜ਼ੀਲੈਂਡ ਦੀਆਂ ਟੀਮਾਂ ਦੇ ਵਿਚਕਾਰ, ਇਸ ਦੇ ਵਿੱਚੋਂ ਬੇ ਆਫ ਪਲਾਂਟੀ ਨਿਊਜ਼ੀਲੈਂਡ ਸੈਕੰਡ ਤੇ ਹਰਜੀਤ ਬਰਾੜ Kabaddi ਕਲੱਬ ਮਾਲਵਾ ਫਸਟ। ਤੇ ਇੱਥੋਂ ਦੇ ਬੈਸਟ ਰੇਡਰ ਤੇ ਜਾਫੀ ਦੀ ਗੱਲ ਕਰੀਏ ਤਾਂ ਇੱਥੋਂ ਬੈਸਟ ਰੇਡਰ ਬਣੇਗਾ ਚਰਨੀ ਰਾਏ ਧਰਾਣੇ ਵਾਲਾ, ਸਤਾਰਾਂ ਕਬੱਡੀਆਂ ਪਾ ਕੇ ਪੰਦਰਾਂ ਨੰਬਰ ਲੈਤੇ। ਤੇ ਬੈਸਟ ਜਾਫੀ ਦੀ ਗੱਲ ਕਰੀਏ ਤਾਂ ਬੈਸਟ ਜਾਫੀ ਬਣੇਗਾ ਕਾਲਾ ਦੋਦੇ ਵਾਲਾ, ਸੱਤ ਟੱਚ ਲੈ ਕੇ ਤਿੰਨ ਜੱਫੇ ਲਾਏ। ਅੱਗੇ ਗੱਲ ਕਰਦੇ ਹਾਂ ਮੋਰਾਂ ਵਾਲੀ ਫਰੀਦਕੋਟ Kabaddi tournament ਦੇ ਫਾਈਨਲ ਰਿਜ਼ਲਟ ਦੀ, ਤੇ ਉੱਥੇ ਪਹਿਲਾ ਇਨਾਮ ਇਕਿਆਸੀ ਹਜ਼ਾਰ ਤੇ ਦੂਜਾ ਇਨਾਮ ਇਕਾਹਠ ਹਜ਼ਾਰ ਸੀ ਤੇ ਬੈਸਟ ਰੇਡਰ ਤੇ ਜਾਫੀ ਦੇ ਲਈ ਇੱਕੀ ਇੱਕੀ ਹਜ਼ਾਰ ਰੁਪਏ ਦਿੱਤੇ ਗਏ ਸਨ। ਤੇ ਇੱਥੇ ਫਾਈਨਲ ਮੈਚ ਹੋਇਆ ਸੀ ਤਖਤੂਪੁਰਾ ਤੇ ਡਰੋਲੀ ਭਾਈ ਦੀਆਂ ਟੀਮਾਂ ਦੇ ਵਿਚਕਾਰ, ਇਹਦੇ ਵਿੱਚੋਂ ਡਰੋਲੀ ਭਾਈ ਫਸਟ ਤੇ ਤਖਤੂਪੁਰਾ ਸੈਕੰਡ। ਤੇ ਇੱਥੋਂ ਦੇ ਬੈਸਟ ਰੇਡਰ ਤੇ ਜਾਫੀ ਦੀ ਗੱਲ ਕਰੀਏ ਤਾਂ ਇੱਥੋਂ ਬੈਸਟ ਰੇਡਰ ਬਣੇਗਾ ਅਰਚ ਲੋਹਗੜ੍ਹ ਵਾਲਾ, ਨੌ ਕਬੱਡੀਆਂ ਪਾ ਕੇ ਸੱਤ ਨੰਬਰ ਲੈਤੇ। ਤੇ ਬੈਸਟ ਜਾਫੀ ਦੀ ਗੱਲ ਕਰੀਏ ਤਾਂ ਬੈਸਟ ਜਾਫੀ ਬਣਿਆਗੇ ਹੈਰੀ ਦਾਰਾਪੁਰ ਤੇ ਹਰਮਨ ਘੋਲਗੀ ਵਾਲਾ, ਦੋਨਾਂ ਨੇ ਸੱਤ ਸੱਤ ਟੱਚ ਲੈ ਕੇ ਚਾਰ ਚਾਰ ਜੱਫੇ ਲਾਏ ਤੇ ਦੋਨੇ ਜੁਆਇੰਟ ਬੈਸਟ ਜਾਫੀ ਬਣਿਆਗੇ। ਅੱਗੇ ਗੱਲ ਕਰਦੇ ਹਾਂ ਚੂੜ ਨਕੋਦਰ Kabaddi tournament ਦੇ ਫਾਈਨਲ ਰਿਜ਼ਲਟ ਦੀ, ਤੇ ਉੱਥੇ ਪਹਿਲਾ ਇਨਾਮ ਲੱਖ ਰੁਪਈਆ ਤੇ ਦੂਜਾ ਇਨਾਮ ਪਚੱਤਰ ਹਜ਼ਾਰ ਸੀ ਤੇ ਬੈਸਟ ਰੇਡਰ ਤੇ ਜਾਫੀ ਦੇ ਲਈ ਮੋਟਰਸਾਈਕਲ ਦਿੱਤੇ ਗਏ ਸਨ। ਤੇ ਇੱਥੇ ਫਾਈਨਲ ਮੈਚ ਹੋਇਆ ਸੀ ਮੱਲੀਆਂ ਤੇ ਸੁਰਖਪੁਰ ਦੀਆਂ ਟੀਮਾਂ ਦੇ ਵਿਚਕਾਰ, ਇਹਦੇ ਵਿੱਚੋਂ ਸੁਰਖਪੁਰ ਸੈਕੰਡ ਤੇ ਮੱਲੀਆਂ ਫਸਟ। ਤੇ ਇੱਥੋਂ ਦੇ ਬੈਸਟ ਰੇਡਰ ਤੇ ਜਾਫੀ ਦੀ ਗੱਲ ਕਰੀਏ ਤਾਂ ਇੱਥੋਂ ਬੈਸਟ ਰੇਡਰ ਬਣੇਗਾ ਰਮਨ ਮੱਲੀਆਂ ਵਾਲਾ, ਬਾਰਾਂ ਕਬੱਡੀਆਂ ਪਾ ਕੇ ਬਾਰਾਂ ਨੰਬਰ ਲੈਤੇ। ਤੇ ਬੈਸਟ ਜਾਫੀ ਦੀ ਗੱਲ ਕਰੀਏ ਤਾਂ ਬੈਸਟ ਜਾਫੀ ਬਣੇਗਾ ਪਿੰਦੂ ਸੀਚੇ ਵਾਲਾ, ਛੇ ਟੱਚ ਲੈ ਕੇ ਦੋ ਜੱਫੇ ਲਾਏ। ਅੱਗੇ ਗੱਲ ਕਰਦੇ ਹਾਂ ਰਾਏਕੋਟ ਲੁਧਿਆਣਾ Kabaddi tournament ਦੇ ਫਾਈਨਲ ਰਿਜ਼ਲਟ ਦੀ, ਤੇ ਉੱਥੇ ਓਪਨ ਤਿੰਨ ਬਾਰੋਂ ਤੇ ਓਪਨ ਇੱਕ ਬਾਰੋਂ ਦੇ ਮੈਚ ਕਰਵਾਏ ਗਏ ਸਨ। ਤੇ Kabaddi ਓਪਨ ਤਿੰਨ ਬਾਰੋਂ ਦਾ ਪਹਿਲਾ ਇਨਾਮ ਇੱਕ ਲੱਖ ਤੇ ਦੂਜਾ ਇਨਾਮ ਪਚੱਤਰ ਹਜ਼ਾਰ ਸੀ ਤੇ ਬੈਸਟ ਰੇਡਰ ਤੇ ਜਾਫੀ ਦੇ ਲਈ ਮੋਟਰਸਾਈਕਲ ਦਿੱਤੇ ਗਏ ਸਨ। ਤੇ Kabaddi ਓਪਨ ਇੱਕ ਬਾਰੋਂ ਦਾ ਪਹਿਲਾ ਇਨਾਮ ਇਕਵੰਜਾ ਹਜ਼ਾਰ ਤੇ ਦੂਜਾ ਇਨਾਮ ਇਕਤਾਲੀ ਹਜ਼ਾਰ ਸੀ ਤੇ ਬੈਸਟ ਰੇਡਰ ਤੇ ਜਾਫੀ ਦੇ ਲਈ ਐਲਈਡੀਆਂ ਦਿੱਤੀਆਂ ਗਈਆਂ ਸਨ। ਤੇ ਆਪਾਂ ਪਹਿਲਾਂ ਗੱਲ ਕਰਾਂਗੇ Kabaddi ਓਪਨ ਇੱਕ ਬਾਰੋਂ ਦੇ ਫਾਈਨਲ ਰਿਜ਼ਲਟ ਦੀ। ਤੇ Kabaddi ਓਪਨ ਇੱਕ ਬਾਰੋਂ ਦਾ ਫਾਈਨਲ ਮੈਚ ਹੋਇਆ ਸੀ ਦੌਦਰ ਤੇ ਸਾਹਨੇਵਾਲੇ ਦੀਆਂ ਟੀਮਾਂ ਦੇ ਵਿਚਕਾਰ, ਇਹਦੇ ਵਿੱਚੋਂ ਸਾਹਨੇਵਾਲਾ ਫਸਟ ਤੇ ਦੌਦਰ ਸੈਕੰਡ। ਤੇ ਬੈਸਟ ਰੇਡਰ ਤੇ ਜਾਫੀ ਦੀ ਗੱਲ ਕਰੀਏ ਤਾਂ ਬੈਸਟ ਰੇਡਰ ਬਣੇਗਾ ਰੌਸ਼ਨ ਗੁੱਜਰ, ਪੰਜ ਕਬੱਡੀਆਂ ਪਾ ਕੇ ਪੰਜ ਨੰਬਰ ਲੈਤੇ। ਤੇ ਬੈਸਟ ਜਾਫੀ ਦੀ ਗੱਲ ਕਰੀਏ ਤਾਂ ਬੈਸਟ ਜਾਫੀ ਬਣੇਗਾ ਗੋਪੀ ਕੜਿਆਣੇ ਵਾਲਾ। ਤੇ ਮੁੰਡਾ ਇੱਕ ਦਿਨ ਵਿੱਚ ਦੋ Kabaddi ਟੂਰਨਾਮੈਂਟਾਂ ਦਾ ਬੈਸਟ ਜਾਫੀ ਬਣਿਆ ਤੇ ਹਰਨਾਮਪੁਰਾ ਤੇ ਰਾਏਕੋਟ ਦੇ Kabaddi Cup ਦਾ। ਤੇ Kabaddi ਓਪਨ ਤਿੰਨ ਵਾਰੋਂ ਦੇ ਫਾਈਨਲ ਰਿਜ਼ਲਟ ਦੀ ਗੱਲ ਕਰੀਏ ਤਾਂ ਫਾਈਨਲ ਮੈਚ ਹੋਇਆ ਸੀ ਬਰਨਾਲਾ ਤੇ ਭੂਲਣ ਦੀਆਂ ਟੀਮਾਂ ਦੇ ਵਿਚਕਾਰ, ਇਹਦੇ ਵਿੱਚੋਂ ਬਰਨਾਲਾ ਫਸਟ ਤੇ ਭੂਲਣ ਸੈਕੰਡ।
ਤੇ ਟੀਮਾਂ ਲੱਖ ਪਚੱਤਰ ਦੀਆਂ ਫਸਟ ਤੇ ਸੈਕੰਡ ਬਣੀਆਂ। ਤੇ ਹੁਣ ਗੱਲ ਕਰਦੇ ਆ ਮੋਟਰਸਾਈਕਲਾਂ ਦੇ ਕੌਣ ਬੈਸਟ ਰੇਡਰ ਤੇ ਜਾਫੀ ਬਣਿਆਗੇ। ਤੇ ਬੈਸਟ ਰੇਡਰਾਂ ਦੀ ਗੱਲ ਕਰੀਏ ਤਾਂ ਬੈਸਟ ਰੇਡਰ ਬਣੇਗਾ ਕੁਲਵੀਰ ਬੋੜਾਂ ਵਾਲੀ ਤੇ ਸਿਕੰਦਰ ਮਾੜੀ ਵਾਲਾ, ਦੋਨੇ ਜੁਆਇੰਟ ਬੈਸਟ ਰੇਡਰ ਬਣਿਆਗੇ, ਸੱਤ ਸੱਤ ਕਬੱਡੀਆਂ ਪਾ ਕੇ ਪੰਜ ਪੰਜ ਨੰਬਰ ਲੈਤੇ। ਤੇ ਬੈਸਟ ਜਾਫੀ ਦੀ ਗੱਲ ਕਰੀਏ ਤਾਂ ਬੈਸਟ ਜਾਫੀ ਬਣੇਗਾ ਲੱਖਾ ਮਾੜੀ ਵਾਲਾ, ਸੱਤ ਟੱਚ ਲੈ ਕੇ ਚਾਰ ਜੱਫੇ ਲਾਏ ਤੇ ਮੁੰਡਾ ਮੋਟਰਸਾਈਕਲ ਦਾ ਜੇਤੂ ਬਣਿਆ। ਤੇ ਫਾਈਨਲ ਦੇ ਵਿੱਚ ਤਿੰਨ ਜੱਫਿਆਂ ਤੇ ਐਲ ਈ ਡੀ ਲੱਗੀ ਸੀ ਤੇ ਮੁੰਡੇ ਨੇ ਉਹ ਵੀ ਜਿੱਤੀ ਤੇ ਲੱਖੇ ਮਾੜੀ ਵਾਲੇ ਦਾ ਪਹਿਲਾ ਮੋਟਰਸਾਈਕਲ ਸੀ। ਅੱਗੇ ਗੱਲ ਕਰਦੇ ਹਾਂ ਪਨਮਾ ਸੰਗਰੂਰ Kabaddi tournament ਦੇ ਫਾਈਨਲ ਰਿਜ਼ਲਟ ਦੀ, ਤੇ ਉੱਥੇ ਪਹਿਲਾ ਇਨਾਮ ਦੋ ਲੱਖ ਤੇ ਦੂਜਾ ਇਨਾਮ ਡੇਢ ਲੱਖ ਸੀ ਤੇ ਬੈਸਟ ਰੇਡਰ ਤੇ ਜਾਫੀ ਦੇ ਲਈ ਮੋਟਰਸਾਈਕਲ ਦਿੱਤੇ ਗਏ ਸਨ।
ਆ ਸਕੋਰ ਚੈੱਕ ਕਰ ਲਿਓ ਜੀ।
ਤੇ ਇੱਥੇ ਫਾਈਨਲ ਮੈਚ ਹੋਇਆ ਸੀ ਮਾਲਵਾ ਤੇ ਮਾਝਾ ਦੀਆਂ ਟੀਮਾਂ ਦੇ ਵਿਚਕਾਰ, ਇਹਦੇ ਵਿੱਚੋਂ ਮਾਝਾ ਸੈਕੰਡ ਤੇ ਮਾਲਵਾ ਫਸਟ।
ਆ ਦੂਸਰਾ ਸਕੋਰਰ ਵੀਰ ਵੀ ਆ ਜਾਵੇ।
ਇੱਥੋਂ ਦੇ ਬੈਸਟ ਰੇਡਰ ਤੇ ਜਾਫੀ ਦੀ ਗੱਲ ਕਰੀਏ ਤਾਂ ਇੱਥੋਂ ਬੈਸਟ ਰੇਡਰ ਬਣੇਗਾ ਸੀਰਾ ਚੱਕ ਵਾਲੀ ਸ਼ੇਰ ਵਾਲਾ, ਚੌਦਾਂ ਕਬੱਡੀਆਂ ਪਾ ਕੇ ਗਿਆਰਾਂ ਨੰਬਰ ਲੈਤੇ।
ਇਹ ਤਾਂ ਬੈਸਟ ਕੱਢ ਰਿਹਾ ਵੀਰ ਮਨਦੀਪ ਆਈ ਯਾਰ,
ਤੇ ਬੈਸਟ ਜਾਫੀ ਦੀ ਗੱਲ ਕਰੀਏ ਤਾਂ ਬੈਸਟ ਜਾਫੀ ਬਣੇਗਾ ਕੁਲਵੀਰ ਜਟਾਣੇ ਵਾਲਾ, ਤੇਰਾਂ ਟੱਚ ਲੈ ਕੇ ਸੱਤ ਜੱਫੇ ਲਾਏ।
ਮਨਦੀਪ।
ਅੱਗੇ ਗੱਲ ਕਰਦੇ ਹਾਂ ਦਿਆਲਪੁਰ ਜਲੰਧਰ ਕਪੂਰਥਲਾ Kabaddi tournament ਦੇ ਫਾਈਨਲ ਰਿਜ਼ਲਟ ਦੀ, ਤੇ ਉੱਥੇ ਪਹਿਲਾ ਇਨਾਮ ਦੋ ਲੱਖ ਤੇ ਦੂਜਾ ਇਨਾਮ ਡੇਢ ਲੱਖ ਸੀ ਤੇ ਬੈਸਟ ਰੇਡਰ ਤੇ ਜਾਫੀ ਦੇ ਲਈ Aalto ਕਾਰਾਂ ਦਿੱਤੀਆਂ ਗਈਆਂ ਸਨ। ਤੇ ਇੱਥੇ ਫਾਈਨਲ ਮੈਚ ਹੋਇਆ ਸੀ ਪੱਤੜ ਕਲਾਂ ਤੇ ਗੱਗੀ ਲੋਪੋ Kabaddi ਕਲੱਬ ਮਾਲਵਾ ਦੀਆਂ ਟੀਮਾਂ ਦੇ ਵਿਚਕਾਰ, ਇਹਦੇ ਵਿੱਚੋਂ ਗੱਗੀ ਲੋਪੋ Kabaddi ਕਲੱਬ ਮਾਲਵਾ ਸੈਕੰਡ ਤੇ ਪੱਤੜ ਕਲਾਂ ਫਸਟ। ਤੇ ਬੈਸਟ ਰੇਡਰ ਤੇ ਜਾਫੀ ਦੀ ਗੱਲ ਕਰੀਏ ਤਾਂ ਬੈਸਟ ਰੇਡਰ ਬਣੇਗਾ ਬੁਲਟ ਖੀਰਾ ਵਾਲੀਆ, ਸੋਲਾਂ ਕਬੱਡੀਆਂ ਪਾ ਕੇ ਸੋਲਾਂ ਨੰਬਰ ਲੈਤੇ ਤੇ ਨਾਲ ਗਰਲਾਲ ਸੋਲਾਂ ਵਾਲਾ ਜੁਆਇੰਟ ਬੈਸਟ ਰੇਡਰ ਬਣੇਗਾ। ਤੇ ਬੈਸਟ ਜਾਫੀ ਦੀ ਗੱਲ ਕਰੀਏ ਤਾਂ ਬੈਸਟ ਜਾਫੀ ਬਣੇਗਾ ਛੋਟਾ ਗੁਰਦਿੱਤ ਟਾਰਜਨ, ਦਸ ਟੱਚ ਲੈ ਕੇ ਤਿੰਨ ਜੱਫੇ ਲਾਏ ਤੇ ਮੁੰਡੇ Aalto ਕਾਰਾਂ ਦੇ ਬੈਸਟ ਰੇਡਰ ਤੇ ਜਾਫੀ ਬਣਿਆਗੇ। ਤੇ ਹਾਂਜੀ, ਇਹ ਸੀ ਕੱਲ ਦੇ Kabaddi ਕੱਪਾਂ ਦਾ ਫਾਈਨਲ ਰਿਜ਼ਲਟ। ਤੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਤੇ Kabaddi ਦੀਆਂ ਇਸੇ ਤਰ੍ਹਾਂ ਨਵੀਆਂ ਤੇ ਘੈਂਟ ਵੀਡੀਓ ਦੇਖਣ ਲਈ ਆਪਣੇ ਚੈਨਲ All Rounder ਅੱਠ ਸੌ ਪਚਵੰਜਾ ਨੂੰ ਸਬਸਕ੍ਰਾਈਬ ਕਰ ਲਓ ਤੇ ਮਿਲਦੇ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।